ਗਰਮੀ ਬਹੁਤ ਹੈ। ਲਓ, ਇਹ ਸਾਡੇ ਪਿੰਡ।
ਕੰਮ ਆ।
ਇਹ ਮੁੰਡਾ ਐਪੀ ਫਿਜ਼ ਪੀ ਰਿਹਾ, ਆਪਾਂ ਲਾਈਵ ਆ। ਇਹ ਨਾਈ ਦੀ ਦੁਕਾਨ ਬਈ, ਹੇਅਰ ਡਰੈਸਰ ਦੀ।
ਲਾਈਵ ਹੋਇਆ ਬੈਠਾ।
ਇਹ ਤਾਂ ਬਸ ਪੁੱਛਦੇ ਹੀ ਨਹੀਂ, ਗਾਲਾਂ ਕੱਢ ਰਿਹਾ ਬਈ। ਇਹਨੇ ਲਿਖਤਾ ਉਧਾਰ ਬੰਦ ਹੈ। ਬਿਨਾਂ ਕੰਮ ਤੋਂ ਬੈਠਣਾ ਮਨ੍ਹਾ ਕਹਿੰਦਾ ਬਈ। ਐਪੀ ਫਿਜ਼ ਇਹ ਪੀ ਰਿਹਾ। ਗਰਮੀ ਬੜੀ ਹੋ ਗਈ ਓਏ। ਕੱਲ੍ਹ ਨੂੰ ਫਿਰ ਰਾਜੀਏ ਦੇ ਅੱਡੇ ਤੇ ਛਬੀਲ ਹੈ। ਕੱਲ੍ਹ ਨੂੰ ਰਾਜੀਏ ਦੇ ਅੱਡੇ ਤੇ ਛਬੀਲ ਹੈ। ਉੱਥੋਂ ਆਪਾਂ ਲਾਈਵ ਹੋਵਾਂਗੇ। ਹਾਂ, ਲਾਈਵ ਹੋਵਾਂਗੇ। ਕੱਲ੍ਹ ਨੂੰ ਰਾਜੀਏ ਦੇ ਅੱਡੇ ਤੇ ਛਬੀਲ ਹੈ। ਕੈ ਤੋਂ ਕੈ?
11 ਤੋਂ 5 ਵਜੇ ਤੱਕ।
11 ਤੋਂ 5 ਵਜੇ ਤੱਕ ਚੱਲੂ ਛਬੀਲ ਠੰਡੇ ਪਾਣੀ ਦੀ, ਠੰਡੇ ਮਿੱਠੇ ਪਾਣੀ ਦੀ। 11 ਤੋਂ 5 ਵਜੇ ਤੱਕ ਕੱਲ੍ਹ ਨੂੰ ਚੱਲਣੀ ਹੈ ਛਬੀਲ। ਉਹ ਦੇਖੋ ਜੀ, ਟੁੱਟਿਆ ਫੁੱਟਿਆ ਮੋਬਾਈਲ ਵੇਚੋ, ਕਹਿੰਦਾ 20 ਰੁਪਏ ਦਾ ਇੱਕ। ਹੈਂ? ਉਹ ਡਰ ਗਿਆ ਵੀ ਮੇਰੀ ਵੀਡੀਓ ਕਿਵੇਂ ਬਣਾਈ ਜਾਂਦੇ। ਮੈਂ ਤਾਂ ਉਹੀ ਹੋ ਗਿਆ ਵਿਹਲਾ, ਮੈਂ ਖਬਰ ਵੀਡੀਓ ਚੱਲ ਪਈ। ਅਜੇ ਕੋਈ ਜੁੜਿਆ ਨਹੀਂ ਦੁਪਹਿਰੇ, ਦੁਪਹਿਰੇ ਕੋਈ ਸਾਰੇ ਸੁੱਤੇ ਪਏ। ਸ਼ਾਮੀਂ ਲਾਈਵ ਹੋਈਏ ਫਿਰ ਆਪਾਂ ਦੁਬਾਰੇ, ਸ਼ਾਮੀਂ ਹੋਈਏ ਫਿਰ ਦੁਬਾਰੇ ਲਾਈਵ।
ਉੱਥੇ ਅੱਜ ਬਲੌਗ ਬਣਾਉਣਾ।
ਕੱਲ੍ਹ ਨੂੰ? ਕੱਲ੍ਹ ਨੂੰ ਆਊਂ ਫਿਰ, ਮੈਨੂੰ ਲੈ ਜੀਂ, ਛੱਡ ਕੇ ਵੀ ਜਾਣਾ ਪਊ।
ਮੇਰਾ ਤਾਂ ਥੋੜ੍ਹਾ ਜਿਹਾ ਕੰਮ ਬਿਜ਼ੀ ਹੋਊਗਾ, ਤੈਨੂੰ ਭੇਜ ਦਾਂਗੇ ਕੋਈ ਬੰਦਾ।
ਐਂ ਤੂੰ ਕੋਈ ਡੇਗਣ ਵਾਲਾ ਬੰਦਾ ਭੇਜ ਦੇਂਗਾ।
ਸਾਰਾ ਕੰਮ ਹੀ ਮੇਰੇ ਉੱਤੇ ਹੋਣਾ ਫਿਰ।
ਗਰਮੀ ਬਹੁਤ, ਗਰਮੀ ਆ ਜਿਹੜੀ ਬਾਹਲੀ ਆ। ਬੱਦਲਵਾਈ ਜਿਹੀ ਹੋ ਗਈ, ਗਰਮੈਸ਼, ਮੈਨੂੰ ਲੱਗਦਾ ਮੀਂਹ ਆਊ। ਕੀ ਲੱਗਦਾ ਕੱਲ੍ਹ ਨੂੰ ਕਿੰਨੇ ਤੋਂ ਕਿੰਨੇ ਸਬੀਲ ਹੈ?
5 ਵਜੇ ਤੱਕ।
11 ਵਜੇ ਤੋਂ ਲੈ ਕੇ ਬੱਸ ਸਟੈਂਡ ਤੇ ਵੀਰੇ ਰਾਜੀਏ ਤੇ ਕੱਲ੍ਹ ਨੂੰ ਸਬੀਲ ਲਾਈ ਜਾਊਗੀ 11 ਤੋਂ 5 ਵਜੇ ਤੱਕ।
11 ਤੋਂ 5 ਵਜੇ ਤੱਕ।
ਠੰਡੇ ਮਿੱਠੇ ਜਲ, ਹਾਂ, ਯੋਗਦਾਨ ਜ਼ਰੂਰ ਪਾਓ। ਜਿੱਥੋਂ ਜਿੱਥੋਂ ਪਹੁੰਚ ਰਹੇ ਹੋ, ਪਹਿਲਾਂ ਜਲ ਛਕ ਕੇ ਜਾਇਓ, ਨਾਲੇ ਪਾ ਦਿਓ ਯੋਗਦਾਨ। ਠੀਕ ਹੈ ਜੀ। ਕੱਲ੍ਹ ਨੂੰ ਲਾਉਣੀ ਹੈ ਸਬੀਲ ਵੀਰੇ। ਕਹਿੰਦੇ ਉਧਾਰ ਬੰਦ ਹੈ, ਬਿਨਾਂ ਕੰਮ ਤੋਂ ਬੈਠਣਾ ਮਨ੍ਹਾ ਹੈ। ਇਹ ਬਾਈ ਹੇਅਰ ਡਰੈਸਰ ਦੀ ਦੁਕਾਨ 'ਚ ਆਏ ਸੀ, ਇਹ ਬਾਈ ਹੋਰੀਂ ਲਾ ਰਹੇ ਨੇ ਕੱਲ੍ਹ ਨੂੰ ਸਬੀਲ। ਹਾਂ।
Surinderpal, please pick up the phone.
ਬੱਦਲਵਾਈ ਹੋ ਗਈ, ਲੱਗਦਾ ਮੀਂਹ ਪੈਣ ਦੇ ਆਸਾਰ ਹੋ ਗਏ। ਗਰਮੀ ਬਾਹਲੀ ਹੈ। ਹੋਰ ਵੀ ਜੱਗੀ?
Surinderpal, please.
Hello. 6 X 6 right 6।
ਤੇਰੀ ਕਿਹੜੇ ਟਰੱਕ ਚ ਪਾਉਣਾ?
ਬਿਲਕੁਲ ਸੁੰਨ ਸਰਾਂ ਪਈ ਆ ਬਾਈ ਪਿੰਡ 'ਚ, ਜਿਵੇਂ ਕੋਈ ਹੁੰਦਾ ਹੀ ਨਹੀਂ। ਟਾਵਾਂ ਟਾਵਾਂ ਬੰਦੇ ਨਹੀਂ, ਜਾਂ ਯਾਤਰੀ ਆਉਣ ਜਾਣ ਵਾਲੇ, ਲੰਘਣ ਕਰਨ ਵਾਲੇ। ਹਾਂ, ਇਹ ਘਰ ਸੁੰਨੇ ਸੁੰਨੇ ਪਏ ਆ। ਕਿੱਧਰ ਗਈ ਹੁਣ?